ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਮੈਂ ਸ਼ੁਰੂ ਕਰਨ ਲੱਗਿਆ ਸੀ ਆਪਣਾ ਮਿੰਨੀ ਵਲੌਗ, ਜਿਸ 'ਚ ਮੈਂ ਆਪਣੇ ਕਿਲ੍ਹਾ ਰਾਏਪੁਰ ਪਿੰਡ ਦੇ ਵਿੱਚ ਨਾ ਇੱਕ ਕਾਰੋਬਾਰ ਨਾਂ ਦਾ ਸਰਵਿਸ ਸਟੇਸ਼ਨ ਖੁੱਲ੍ਹਿਆ ਹੋਇਆ ਹੈ ਰਾਏਪੁਰ ਡੇਹਲੋਂ ਗੁੱਜਰਵਾਲ ਰੋਡ 'ਤੇ। ਅਤੇ ਉੱਥੇ ਮੈਂ ਸੋਚਿਆ ਚਲੋ ਆਪਣੀਆਂ ਗੱਡੀਆਂ ਨੇ ਜਿਹੜੀਆਂ ਬਰਸਾਤ ਦੇ ਵਿੱਚ ਬਹੁਤ ਖਰਾਬ ਹੋ ਗਿਆ ਸੀ, ਕੰਮ ਕਾਰ ਇਹਦੇ ਨਾਲ ਲਿਬੜ ਗਈਆਂ ਸੀਗੀਆਂ, ਅਤੇ ਮੈਂ ਕਿਹਾ ਵੀ ਚੱਲ ਇਹਨਾਂ ਨੂੰ ਇੱਕ ਵਾਰ ਧਵਾ ਦਈਏ, ਕਿਉਂਕਿ ਜਿਹੜਾ ਮੀਂਹ ਦਾ ਪਾਣੀ ਹੈ ਨਾ, ਉਹ ਤੁਹਾਡੀ ਗੱਡੀ ਨੂੰ ਗਾਲ ਦਿੰਦਾ ਆ। ਸੋ ਆਪਾਂ ਅੱਜ ਦੋਨੇ ਗੱਡੀਆਂ ਨੂੰ ਇਕੱਠੀ ਧਵਾ ਰਹੇ ਸੀਗੇ ਇੱਥੇ, ਅਤੇ ਇਹਨਾਂ ਦਾ ਬਹੁਤ ਵਧੀਆ ਕੰਮ ਆ ਅਤੇ ਬਹੁਤ ਘੱਟ ਟਾਈਮ ਦੇ ਵਿੱਚ ਕਾਫੀ ਵੱਡਾ ਸਟਾਫ ਆ ਇਹਨਾਂ ਦਾ। ਅਤੇ ਕਮਰਾ ਬਣਿਆ ਹੋਇਆ ਬੈਠਣ ਲਈ, ਜੇ ਗੈਸਟ ਨੇ ਬੈਠਣਾ। ਗੱਡੀਆਂ ਨੂੰ ਵਧੀਆ ਤਰੀਕੇ ਨਾਲ ਧੋ ਕੇ ਅਤੇ ਸਾਫ਼ ਕਰਦੇ ਨੇ ਇਹ। ਅਤੇ ਐਟ the present ਦੋ ਤਿੰਨ ਗੱਡੀਆਂ ਇਕੱਠੀਆਂ ਲਾ ਕੇ, ਸਟਾਫ ਵਧੀਆ ਇਹਨਾਂ ਦਾ, ਅਤੇ ਇਹ ਧੋ ਦਿੰਦੇ ਨੇ। ਅਤੇ ਮੈਂ ਵਿੱਚ ਮੁੰਡੇ ਨੂੰ ਕਿਹਾ ਵੀਡੀਓ ਬਣਾ ਦੇ, ਇਹਦੇ ਵਿੱਚ ਥੋੜ੍ਹੀ ਜਿਹੀ ਕਲਿੱਪ ਮੈਂ ਉਹ ਕੱਟਤੀ, ਅਤੇ ਉਹ ਵਿਚਾਰਾ ਵੀਡੀਓ ਬਣਾਉਂਦਾ ਇੱਥੇ ਤਿਲਕ ਵੀ ਗਿਆ ਸੀਗਾ, ਕਿਉਂਕਿ ਧਿਆਨ ਉਹਦਾ ਵੀਡੀਓ ਬਣਾਉਣ ਦੇ ਵਿੱਚ ਸੀਗਾ। ਸੋ ਗੱਡੀਆਂ ਬਿਲਕੁਲ ਸਾਫ਼ ਹੋ ਚੁੱਕੀਆਂ ਨੇ, ਅਤੇ ਨਾਲ ਨਾ ਇਹ ਮੁੰਡੇ ਬਹੁਤ ਮਿਹਨਤੀ ਹੈ, ਕਾਰਾਂ ਵੀ ਧੋਂਦੇ ਨੇ ਅਤੇ ਨਾਲ ਟਰੈਕਟਰ ਵਗੈਰਾ ਜਾਂ ਖੇਤੀ ਦੇ ਸੰਦ ਨੇ, ਉਹਨਾਂ ਨੂੰ ਵੀ ਧੋਤਾ ਜਾਂਦਾ। ਆਹ ਦੇਖੋ, ਨਾਲ ਹੀ ਇਹ ਟਰੈਕਟਰ ਖੜ੍ਹਾ ਆ, ਇਹ ਧੋ ਰਹੇ ਸੀਗੇ ਇੱਥੇ, ਅਤੇ ਮੈਂ ਕਿਹਾ ਚਲੋ ਇਹਦੀ ਵੀ ਨਾਲ ਵੀਡੀਓ ਬਣਾ ਦਿਆਂ। ਸੋ ਜੇ ਕਿਸੇ ਮੇਰੇ ਵੀਰ ਭੈਣ ਨੇ ਕੋਈ ਕਾਰ ਧਵਾਉਣੀ ਹੋਵੇ, ਇਹਨਾਂ ਕੋਲ ਆ ਕੇ ਆਪਦੀ ਘੱਟ ਸਮੇਂ ਦੇ ਵਿੱਚ ਵਧੀਆ ਤਰੀਕੇ ਨਾਲ ਗੱਡੀ ਧਵਾ ਸਕਦਾ ਆ। ਬਾਕੀ ਗੱਡੀਆਂ ਧੋਤੀਆਂ ਗਈਆਂ ਨੇ। ਬੜਾ ਧੰਨਵਾਦ ਹਰਸ਼ ਵੀਰ ਦਾ ਤੇ ਹਰਸ਼ ਗਰੇਵਾਲ ਸਾਹਿਬ। ਓਕੇ ਜੀ।